ਹੋਇਆ ਉਹਨਾਂ ਦਾ ਕੋਈ ਪ੍ਰੋਸੀਜਰ ਹੈਗਾ ਜਿਨ੍ਹਾਂ ਨਾਲ ਧੱਕਾ ਹੋਇਆ ਹੈ?
ਡੀਆਰ ਨੂੰ ਪੁੱਛੋ।
ਆਵਾਜ਼ ਮੇਰੀ ਵੀ ਉੱਚੀ ਹੋ ਸਕਦੀ ਹੈ।
ਜਿੰਨੀ ਮਰਜ਼ੀ ਕਰ ਲਓ।
ਹਾਂ, ਤੁਸੀਂ ਵੀ ਕਰ ਲਓ।
ਜਿੰਨੀ ਮਰਜ਼ੀ ਕਰ ਲਓ।
ਤੁਸੀਂ ਵੀ ਕਰ ਲਓ ਪਲੀਜ਼। ਹੁਣ ਮੇਰੀ ਬੇਨਤੀ ਮੰਨ ਲਓ।
ਨਹੀਂ, ਜਿੰਨੀ ਮਰਜ਼ੀ ਕਰ ਲਓ ਤੁਸੀਂ।
ਮੇਰੀ ਬੇਨਤੀ ਤੁਸੀਂ ਮੰਨ ਲਓ ਪਲੀਜ਼।
ਕੀ? ਕੀ?
ਠੀਕ ਹੈ ਨਾ? ਕਾਈਂਡਲੀ ਜੇ ਪੀਸਫੁਲੀ ਬੈਠੇ ਹੋ, ਬੈਠੇ ਰਹੋ।
ਕਿਉਂ, ਸਪੀਕਰ ਦੀ ਕਿੱਥੇ ਹੁੰਦੀ ਹੈ ਇਜਾਜ਼ਤ?
ਨਹੀਂ ਹੈ ਨਹੀਂ।
ਨਹੀਂ, ਕਿੱਥੇ ਇਜਾਜ਼ਤ ਹੁੰਦੀ ਹੈ?
ਲੈ ਲਓ ਜੀ, ਮੈਂ ਦੇ ਦੂੰਗਾ।
ਨਹੀਂ, ਕਿੱਥੇ ਇਜਾਜ਼ਤ ਹੁੰਦੀ ਹੈ ਸਪੀਕਰ?
ਹਾਂਜੀ, ਹੁੰਦੀ ਹੈ ਜੀ, ਸਾਡੇ ਤੋਂ ਪਰਮਿਸ਼ਨ ਲੈਂਦੇ ਆ ਜੀ।
ਕਿੱਥੇ ਸਪੀਕਰ ਹੁੰਦੀ ਹੈ?
ਹੁੰਦੀ ਹੈ।
ਕੋਈ ਉਹ ਇਲੈਕਸ਼ਨ ਹੋ ਰਹੀ ਹੈ ਇਹ?
ਹੁੰਦੀ ਹੈ ਜੀ।
ਇਹ ਤੁਸੀਂ ਧੱਕਾ ਕਰ ਰਹੇ ਹੋ ਡਿਪਟੀ ਸਾਹਿਬ। DSP ਸਾਹਿਬ, ਤੁਸੀਂ ਧੱਕਾ ਕਰ ਰਹੇ ਹੋ।
Please, ਮੇਰੀ
ਤੁਸੀਂ ਲੋਕਾਂ ਦੀ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਕਰ ਰਹੇ ਹੋ। ਦੇਖੋ, ਮੇਰੀ ਗੱਲ ਸੁਣੋ, ਅਸੀਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ। ਕਿ
ਮੈਂ ਵੀ 10 ਵਾਰ ਹੱਥ ਜੋੜ ਕੇ ਬੇਨਤੀ ਕਰ ਲਈ ਜੀ। ਜਿੰਨਾ ਤੁਸੀਂ ਡੀਆਰ ਸਾਹਿਬ ਨਾਲ ਸਾਡੀ ਗੱਲ ਹੋ ਗਈ, ਪੰਜ ਬੰਦੇ ਚੱਲੋ, ਤੁਹਾਨੂੰ ਮਿਲਾ ਦਿੰਦੇ ਆ। ਤੁਸੀਂ ਆਮ ਲੋਕਾਂ ਨੂੰ ਪਲੀਜ਼ ਤੰਗ ਨਾ ਕਰੋ।
ਕਿਹੜੇ ਲੋਕਾਂ ਨੂੰ ਤੰਗ ਕਿਹਨਾਂ ਨੂੰ ਤੰਗ ਕਿਹਨਾਂ ਦਾ ਰਾਹ ਰੋਕੀ ਖੜੇ
ਤੁਹਾਡੇ ਪਿੰਡਾਂ ਦੇ ਲੋਕ ਹੀ ਨੇ ਜਿਨ੍ਹਾਂ ਦਾ ਤੁਸੀਂ ਰਾਹ ਰੋਕੀ ਖੜੇ ਹੋ, ਜਿਨ੍ਹਾਂ ਤੁਸੀਂ ਰਾਹ ਰੋਕੀ ਖੜੇ ਹੋ। ਹੁਣ ਮੇਰੀ ਬੇਨਤੀ ਆ, ਜਿਹੜੇ ਲੰਘ ਰਹੇ ਨੇ ਉਰੋਂ, ਜਿਨ੍ਹਾਂ ਦੇ ਪਿੰਡਾਂ ਜਾ ਰਹੇ
ਨਹੀਂ, ਜਿਨ੍ਹਾਂ ਲੋਕਾਂ ਨਾਲ ਧੱਕਾ ਹੋਇਆ ਹੈ, ਜਿਨ੍ਹਾਂ ਲੋਕਾਂ ਨਾਲ ਧੱਕਾ ਹੋਇਆ, ਡੀਆਰ ਨੂੰ ਪੁੱਛੋ।
ਜਿਨ੍ਹਾਂ ਨਾਲ ਧੱਕਾ ਹੋਇਆ, ਉਹਨਾਂ ਦਾ ਕੋਈ ਪ੍ਰੋਸੀਜਰ ਹੈਗਾ ਜਿਨ੍ਹਾਂ ਨਾਲ ਧੱਕਾ ਹੋਇਆ ਹੈ? ਆਵਾਜ਼ ਮੇਰੀ ਵੀ ਉੱਚੀ ਹੋ ਸਕਦੀ ਹੈ।
ਕੀ procedure? ਜਿੰਨੀ ਮਰਜ਼ੀ ਕਰ ਲਓ।
ਹਾਂ, ਤੁਸੀਂ ਵੀ ਕਰ ਲਓ।
ਜਿੰਨੀ ਮਰਜ਼ੀ ਕਰ ਲਓ।
ਤੁਸੀਂ ਵੀ ਕਰ ਲਓ ਪਲੀਜ਼। ਹੁਣ ਮੇਰੀ ਬੇਨਤੀ ਮੰਨ ਲਓ।
ਨਹੀਂ, ਜਿੰਨੀ ਮਰਜ਼ੀ ਕਰ ਲਓ ਤੁਸੀਂ।
ਮੇਰੀ ਬੇਨਤੀ ਤੁਸੀਂ ਮੰਨ ਲਓ ਪਲੀਜ਼।
ਕੀ? ਕੀ?
ਠੀਕ ਹੈ ਨਾ? ਕਾਈਂਡਲੀ ਜੇ ਪੀਸਫੁਲੀ ਬੈਠੇ ਹੋ, ਬੈਠੇ ਰਹੋ। ਸਪੀਕਰ ਦੀ ਉਰੇ ਪਰਮਿਸ਼ਨ ਨਹੀਂ ਹੈਗੀ।
ਨਹੀਂ, ਤੁਸੀਂ ਜਾਣ ਬੁੱਝ ਕੇ ਧੱਕਾ ਕਰ ਰਹੇ ਹੋ।
ਤੁਹਾਡੇ ਨਾਲ ਰੋਸ ਹੋਇਆ ਹੈ, ਅਸੀਂ ਡੀਆਰ ਸਾਹਿਬ ਨੂੰ ਤੁਹਾਨੂੰ ਨਾਲ ਮਿਲਾ ਦਿੰਨੇ ਆ। ਕੋਈ ਪੰਜ ਜਣੇ ਚੱਲੋ, ਆਫਿਸ ਤੋਂ ਬੈਠੇ ਨੇ, ਤੁਹਾਨੂੰ ਮਿਲਾ ਦਿੰਨੇ ਆ। ਤੁਸੀਂ ਐਪਲੀਕੇਸ਼ਨ ਦਿੱਤੀ ਹੋਈ।
ਉਹਨਾਂ ਨੂੰ ਪਟੀਸ਼ਨ ਦਿੱਤੀ ਹੈ ਜੀ, ਕਿੰਨੇ ਦਿਨ ਹੋ ਗਏ ਨੇ। ਅਸੀਂ ਕੋਈ ਡਿਪਟੀ ਸਾਹਿਬ, ਅਸੀਂ ਕੋਈ ਅਸੀਂ ਪ੍ਰੋਸੀਜਰ ਆਪਣਾ ਪੂਰਾ ਕੀਤਾ ਹੈ।
ਜੋ ਵੀ ਤੁਹਾਡਾ ਰੋਸ ਹੈ। ਜਿਹੜਾ ਬੰਦਾ ਮੇਰੇ